ਚੱਲ ਮੈਂ ਸੁੱਤਰ ਕਰਕੇ ਰੱਖਾਂ।
ਹਾਂਜੀ ਮੰਮੀ, ਕੀ ਕਰਦੇ?
ਆਹ ਪੁੱਤ, ਸਰਾਣਾ ਜਿਹਦਾ ਮੂੰਹ ਖੁੱਲਾ ਸੀ ਤੇ ਮੈਂ ਕਿਹਾ ਚੱਲ ਇਹਨੂੰ ਸੀਨ ਜੀ ਮਾਰਦਾ। ਹੋਰ ਪੁੱਤ, ਹੋ ਗਏ ਤੁਸੀਂ ਤਿਆਰ?
ਅੱਛਾ ਮੰਮੀ। ਹਾਂ, ਹੋ ਗਏ ਤਿਆਰ। ਤੇ ਮੈਂ ਤੁਹਾਨੂੰ ਪੁੱਛਣਾ ਸੀਗਾ, ਤੁਸੀਂ ਚੱਲੇ ਹੋ ਉਹਦੇ ਵੱਲ ਤੇ ਕੁਝ ਲੈ ਜਾਈਏ ਨਾ ਥੋੜਾ ਬਹੁਤ ਖਾਣ ਪੀਣ ਲਈ।
ਪੁੱਤ, ਇਹੋ ਤੇ ਤੈਨੂੰ ਮੈਂ ਆਖਣ ਲੱਗੀ ਆਂ ਵੀ ਕੋਈ ਤੇਰੇ ਕੋਲ ਪੈਸਾ ਧੇਲਾ ਹੈਗਾ?
ਹਾਂ। ਮੰਮੀ, ਹੈਗੇ ਮੇਰੇ ਤੋਂ ਨਾ, ਜ਼ਿਆਦਾ ਤਾਂ ਨਹੀਂ ਆ, ਆ 200 ਰੁਪਏ ਮੇਰੇ ਤੋਂ ਹੈਗਾ ਵਾ।
ਪੁੱਤ, ਬੱਚਿਆਂ ਵਾਸਤੇ ਵੀ
ਮੇਰੀ ਗੱਲ ਸੁਣੋ।
ਹਾਂ।
ਖੜਨਾ ਕੋਈ ਫਲ ਫਰੂਟ, ਕੋਈ ਹੱਥ ਖਾਲੀ ਹੱਥ ਥੋੜੀ ਜਾਓਗੇ ਤੁਸੀਂ ਲਮਕਾਉਂਦੇ। ਗਾੜੀ ਨਿਆਣੇ ਪੁੱਤ ਹੱਥਾਂ ਵੱਲ ਵੇਂਦੇ ਆ। ਕੁਛ ਹੋਊਗਾ ਤੁਹਾਡੇ ਕੋਲ ਤੇ ਫੇਰ ਹੀ ਖੜੋਗੇ।
ਮੰਮੀ, ਹੁਣ ਤੇ ਮੇਰੇ ਤੋਂ ਇਹੀ ਆ ਉਹ ਤਾਂ।
ਮੇਰੀ ਗੱਲ ਸੁਣੋ, ਆ ਲਓ, ਮੈਂ ਥੋੜੇ ਜਿਹੇ ਪੈਸੇ ਜੋੜੇ ਆ, ਹੈਗੇ ਤੇ 200-300 ਰੁਪਈਆ ਹੀ ਆ, ਆ ਵੀ ਰੱਖ ਲਓ, ਕੋਈ ਥੋੜਾ ਬਹੁਤਾ ਲੈ ਜਾਂਗੇ ਆਪਾਂ ਖਾਣ ਪੀਣ ਨੂੰ।
ਹੂੰ। ਵੇਖ ਲਓ ਮੰਮੀ, ਕੋਈ ਦੇਣੀ ਸੀ ਤੇਰੇ ਪੁੱਤ ਦੇ ਨਾ ਜੇਬੇ ਭਰੇ ਰਹਿੰਦੇ ਹੁੰਦੇ ਸੀ, ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਨਿਕਲ ਆਉਂਦੇ ਹੁੰਦੇ ਸੀ। ਹੁਣ ਆ ਵੇਖ ਲਾ ਕਿਹੋ ਜਿਹੇ ਹਾਲਾਤ ਹੈਗੇ ਆ। ਆਪਣੀ ਭੈਣ ਘਰ ਚੱਲਿਆ ਵਾਂ ਤੇ ਉਹ
ਚੱਲ ਪੁੱਤ, ਦਿਨ ਕਦੀ ਇੱਕੋ ਜਿਹੇ ਨਹੀਂ ਰਹਿੰਦੇ। ਵੇਖੀ ਤੇਰੇ ਤੇ ਵੀ ਦਿਨ ਚੰਗੇ ਆਉਣਗੇ, ਜੇਬਾਂ ਫੇਰ ਭਰਨਗੀਆਂ।
ਉਹੀ ਤਾਂ ਮੈਂ ਕਹਿੰਦਾ, ਦਿਨ ਕਿਤੇ ਇੱਕੋ ਜਿਹੇ ਨਹੀਂ ਰਹਿੰਦੇ। ਉਹ ਵੀ ਦਿਨ ਸੀ, ਮੈਂ ਆਪਣੀ ਭੈਣ ਨੂੰ ਦੇ ਕੇ ਆਉਣਾ ਨਾ ਪੈਸੇ, ਸੱਚੀ।
ਕੋਈ ਗੱਲ ਨਹੀਂ ਰਣਜੀਤ, ਛੇਤੀ ਚੰਗੇ ਦਿਨ ਆਉਣਗੇ, ਤੁਸੀਂ ਫਿਕਰ ਨਾ ਕਰੋ। ਮੰਮੀ ਜੀ, ਤੁਸੀਂ ਵੀ ਨਾਲ ਚੱਲਦੇ ਤੇ ਉਹਨਾਂ ਨੂੰ ਹੋਰ ਵਧੀਆ ਲੱਗਦਾ ਦੀਦੀ ਨੂੰ।
ਨਹੀਂ ਪੁੱਤ।
ਪਤਾ ਕੀ ਆ, ਮੇਰੀ ਗੱਲ ਸੁਣੋ, ਮੈਨੂੰ ਨਾ ਸ਼ਰਮ ਜੀ ਆਉਂਦੀ ਉਹਨਾਂ ਦੇ ਘਰ ਜਾਣ ਲੱਗਿਆਂ। ਅਸੀਂ ਬਹੁਤ ਮਾੜਾ ਕੀਤਾ ਉਹਨਾਂ ਨਾਲ। ਮੈਨੂੰ ਸਮਝ ਨਹੀਂ ਲੱਗਦੀ ਪਈ ਕਿ ਆਪਾਂ ਕਿੱਦਾਂ ਫੇਸ ਕਰੀਏ ਉਹਨਾਂ ਨੂੰ। ਤੁਸੀਂ ਵੀ ਮੰਮੀ ਨਾਲ ਚੱਲਦੇ ਤੇ ਸੰਭਾਲ ਲੈਂਦੇ ਥੋੜਾ।
ਨਹੀਂ ਪੁੱਤ, ਤੁਸੀਂ ਜਾਓ। ਜਿੰਨੇ ਆਪਾਂ ਜਾਣੇ, ਦੋ ਜਾਵਾਂਗੇ, ਤਿੰਨ ਜਾਵਾਂਗੇ, ਉਹਨਾਂ ਪੁੱਤ ਕਿਰਾਇਆ ਵੱਧ ਲੱਗੂਗਾ। ਤੈਨੂੰ ਪਤਾ ਪੈਸੇ ਤੇ ਅੱਗੇ ਉਹਨੇ ਕੁ ਆਪਣੇ ਕੋਲ, ਕਿਰਾਇਆ ਖਰਚਾਂਗੇ ਕਿ ਕੋਈ ਫਲ ਫਰੂਟ ਮਾਸਾ ਭਰਾ ਉਹਨਾਂ ਵਾਸਤੇ ਫੜ ਕੇ ਖੜਾਂਗੇ? ਤੁਸੀਂ ਇਹ ਵੀ ਸੋਚਣਾ, ਜ਼ਿਆਦੇ ਹੁੰਦੇ ਤੇ ਮੈਂ ਵੀ ਪੁੱਤ ਨਾਲੇ ਮੈਂ ਜਾ ਕੇ ਕੀ ਕਰਨਾ। ਤੁਸੀਂ ਹੋ ਆਓ ਜਾ ਕੇ, ਕੋਈ ਗੱਲ ਨਹੀਂ। ਜਿੰਨਾ ਇਹ ਕਿਰਾਇਆ ਪੜਦਾ ਆਉਣ ਨੂੰ ਜਾਣਾ, ਆਉਣ ਨੂੰ ਜਾਣਾ, ਕਿਰਾਇਆ ਹੀ ਲੱਗਣਾ ਪੁੱਤ, ਜਿੰਨੇ ਜਾਣੇ ਜ਼ਿਆਦੇ ਜਾਵਾਂਗੇ। ਅੱਗੇ ਤਾਂ ਆਪਣੇ ਕੋਲ ਹੈ ਉਹ ਕੁਛ ਆ। ਰੱਬ ਕੋਈ ਨਹੀਂ ਖੁੱਲੇ ਦਊਗਾ ਨਾ, ਫਿਰ ਮੈਂ ਵੀ ਜਾਊਂਗੀ। ਫਿਕਰ ਨਾ ਕਰੋ, ਤੁਸੀਂ ਹੋ ਆਓ ਦੋਵੇਂ ਜਾਣੇ।
ਚਲੋ ਰਣਜੀਤ, ਚੱਲੀਏ ਫਿਰ, ਵਾਪਸ ਵੀ ਆਉਣਾ ਵਾ ਉਧਰੋਂ।
ਹਾਂ ਹਾਂ, ਚਲੋ ਚਲੋ। ਮੰਮੀ, ਜਾਣਾ ਨਹੀਂ?
ਨਹੀਂ ਪੁੱਤ, ਮੈਂ ਨਹੀਂ ਜਾਣਾ। ਤੇ ਮੇਰੀ ਗੱਲ ਸੁਣ।
ਹਾਂਜੀ।
ਆ ਨਾ ਤੂੰ ਇਸ ਤਰ੍ਹਾਂ ਕਰੀ ਵੀ ਫਲ ਫਰੂਟ ਨਾਲੋਂ ਨਾ ਥੋੜਾ ਬਹੁਤਾ ਪੁੱਤ ਸਮਾਨ ਲੈ ਕੇ ਭੈਣ ਨੂੰ ਦੇ ਆਈ। ਪੁੱਤ, ਘਰ ਦੇ ਕੰਮ ਵਰਤੋਂ 'ਚ ਚੀਜ਼ਾਂ ਆਉਣਗੀਆਂ, ਫਲ ਫਰੂਟ ਦਾ ਕੀ ਆ, ਆਪਣਾ ਟਾਈਮ ਪਾਸ ਕਰ ਲੂਗੀ।
ਠੀਕ ਹੈ ਮੰਮੀ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਜਾਂ ਪੈਸੇ ਦੇ ਆਵਾਂਗੇ ਤੇ ਜਾਂ ਕੁਝ ਨਾ ਕੁਝ ਇਦਾਂ ਦਾ ਲੈ ਜਾਂਗੇ ਜਿਹੜਾ ਉਹਨਾਂ ਦੀ ਵਰਤੋਂ ਚ ਆ ਜੇ ਘਰੇ। ਠੀਕ ਆ?
ਚੱਲ ਇਹ ਵੀ ਗੱਲ ਠੀਕ ਹੈ ਪੁੱਤ। ਚਲੋ ਪੈਸੇ ਦੇ ਆਇਓ, ਆਪੇ ਅਗਲੀ ਆਪਣੀ ਜ਼ਰੂਰਤਮੰਦ ਕੋਈ ਚੀਜ਼ ਲੈ ਆਊਗੀ।
ਹਾਂਜੀ।
ਠੀਕ ਹੈ।
ਠੀਕ ਹੈ, ਚਲੋ।
ਚਲੋ।
ਚਲੋ ਰਣਜੀਤ।
ਚੱਲ ਸ਼ੁਕਰ ਆ, ਟਾਈਮ ਰਹਿੰਦਿਆਂ Shammi ਨੂੰ ਵੀ ਅਕਲ ਆ ਗਈ ਆ। ਇਹ ਵੀ ਮੇਰੀ ਧੀ ਨਾਲ ਵਰਤੂਗੀ। ਵੇਖੀ ਮੇਰੇ ਜਦੋਂ ਗਏ ਦੋਵੇਂ ਭਰਾ ਭਰਜਾਈ, ਮੇਰੀ ਧੀ ਨੂੰ ਕਿੰਨਾ ਚਾਅ ਚੜ੍ਹਨਾ ਵੀ ਮੇਰੇ ਭਰਾ ਭਰਜਾਈ ਆਏ। ਅੱਗੇ ਮੈਂ ਆਨੀ ਹੁੰਦੀ ਹਾਂ ਜਾਓ ਉਹਨਾਂ ਦੇ ਘਰ ਵੱਲ, ਕਿਤੇ ਮੂੰਹ ਨਹੀਂ ਕਰਦੀ, ਉੱਥੋਂ ਦੀ ਕੋਈ ਇਹਨੂੰ ਚੀਜ਼ ਨਹੀਂ ਪਸੰਦ ਆਉਂਦੀ। ਸ਼ੁਕਰ ਆ ਤੇਰਾ ਰੱਬਾ। ਚਲੋ ਜੇ ਮੇਰੀ ਧੀ ਗਰੀਬਣੀ ਆ ਨਾ, ਗਰੀਬਣੀ ਜ਼ਰੂਰ ਆ, ਪਰ ਉਹਦਾ ਦਿਲ ਬਹੁਤ ਵੱਡਾ ਵਾ।
ਮੇਰੀ ਗੱਲ ਸੁਣੋ, ਆ ਤੇ ਗਏ ਆ ਅਸੀਂ। ਉਹ ਨਾ ਹੋਵੇ ਦੀਦੀ ਸਾਨੂੰ ਵੇਖ ਕੇ ਹੋਰ ਤਰ੍ਹਾਂ ਕਰੀ ਜਾਣ। ਤੁਹਾਨੂੰ ਪਤਾ ਹੀ ਆ ਅਸੀਂ ਕਿੰਨਾ ਮਾੜਾ ਕੀਤਾ ਉਹਨਾਂ ਨਾਲ।
ਸਹੀ ਗੱਲ ਹੈ ਨਾਲ। ਤੇ ਹੋਰ ਇੱਥੇ ਦੁਕਾਨ ਵੀ ਨਹੀਂ ਮਿਲੀ ਮੈਨੂੰ ਕੋਈ ਵੀ ਰਸਤੇ 'ਚ ਜਿਹੜਾ ਕੁਝ ਲੈ ਜਾਂਦੇ।
ਚੱਲ ਕੋਈ ਗੱਲ ਨਹੀਂ, ਪੈਸੇ ਦੇਵਾਂਗੇ।
ਉਹ ਤਾਂ ਸਹੀ ਆ, ਤੇ ਕਿਹੜੇ ਮੂੰਹ ਨਾਲ ਜਾਵਾਂ, ਮੈਨੂੰ ਤਾਂ ਸ਼ਰਮ ਜੀ ਨਹੀਂ ਆਉਂਦੀ ਹੈ। ਉਹ
ਰਣਜੀਤ, ਤਾਲਾ ਲੱਗਾ ਹੋਇਆ ਹੈ, ਇੱਧਰ ਵੇਖੋ, ਤਾਲਾ ਲੱਗਾ ਹੋਇਆ ਹੈ ਬਾਹਰੋਂ।
ਇੱਥੇ ਕਿਤੇ ਗਏ ਹੋਣੇ ਆ।
ਮੇਰੀ ਗੱਲ ਸੁਣੋ, ਫੋਨ ਕਰਕੇ ਵੇਖੋ ਹਾਂ ਭਾਜੀ ਨੂੰ ਜਾਂ ਦੀਦੀ ਨੂੰ, ਕੋਈ ਤੇ ਚੁੱਕੂਗਾ ਨਾ। ਨਹੀਂ ਚੁੱਕਦੇ? ਫਿਰ ਕਰੋ ਭਾਜੀ ਨੂੰ ਲਾਓ ਹਾਂ। ਕਿੱਥੇ ਗਏ ਹੋਣਗੇ? ਮੈਂ ਕਿਹਾ ਬਾਜ਼ਾਰ ਬਜ਼ੂਰ ਨਾ ਕਿਤੇ ਗਏ ਹੋਣ। ਭਾਜੀ ਤੇ ਕੰਮ ਤੇ ਗਏ ਹੋਣੇ ਆ, ਦੀਦੀ ਦਾ ਪਤਾ ਨਹੀਂ ਹੁਣ ਦੀਦੀ ਕਿੱਥੇ ਗਏ ਹੋਣਗੇ।
ਪਤਾ ਨਹੀਂ, ਫੋਨ ਵੀ ਨਹੀਂ ਚੁੱਕਣ ਦਿਆ। ਭਾਜੀ ਨੇ ਫੋਨ ਵੀ ਬੰਦ ਕੀਤਾ, ਪਤਾ ਨਹੀਂ ਕੀ ਚੱਕਰ ਆ।
ਕਿਸੇ ਦੇ ਘਰ ਘੁਰ ਨਾ ਗਏ ਹੋਣ।
ਮੇਰੀ ਗੱਲ ਸੁਣ, 10 ਕੁ ਮਿੰਟ ਇੰਤਜ਼ਾਰ ਕਰੀਏ ਫਿਰ ਥੋੜਾ।
ਫੇਰ ਲਾ ਕੇ ਵੇਖੋ ਫੋਨ, ਚੁੱਕਦਾ ਨਹੀਂ ਕੋਈ।
ਉਹ ਫੋਨ ਉਹ ਤੁਹਾਡੇ ਸਾਹਮਣੇ ਚੁੱਕਣ ਨਹੀਂ, ਚੁੱਕ ਲੈਣਾ ਸੀ ਨਹੀਂ ਤਾਂ ਉਹਨਾਂ ਨੇ। ਭਾਈ ਦਾ ਤਾਂ ਬੰਦ ਆ, ਉੱਥੇ ਕੀ ਲਾਵਾਂ ਮੈਂ? ਮੇਰੀ ਗੱਲ ਸੁਣ, ਵੇਟ ਕਰ ਲਈਏ ਥੋੜਾ ਚਿਰ।
ਯਾਰ ਵਾਪਸ ਵੀ ਜਾਣਾ ਆਪਾਂ, ਕਿਉਂਕਿ ਤੁਹਾਨੂੰ ਪਤਾ ਇਹਨਾਂ ਕੋਲ ਵੀ ਤੇ ਟਾਈਮ ਲੱਗਣਾ ਅਕਸਰ। ਬਵਾਂ ਖਲੋਵਾਂਗੇ, ਕੋਈ ਗੱਲਬਾਤ ਕਰਾਂਗੇ ਉਹਨਾਂ ਨਾਲ। ਇੰਨੇ ਚਿਰ ਬਾਅਦ ਅਸੀਂ ਆਏ ਆ।
ਫਿਰ ਹੁਣ ਕੀ ਕਰੀਏ? ਇੰਤਜ਼ਾਰ ਕਰੀਏ 2 ਮਿੰਟ ਫਿਰ।
ਰਣਜੀਤ, ਉਹਨਾਂ ਨੂੰ ਭਾਜੀ ਨੂੰ ਪੁੱਛੋ ਹਾਂ, ਸ਼ਾਇਦ ਉਹਨਾਂ ਨੂੰ ਕੁਝ ਪਤਾ ਹੋਵੇ।
ਹਾਂ।
ਜਾਓ।
ਹਾਂ, ਭਾਜੀ ਕੰਮ ਕਰਨ ਦੇ ਇੱਥੇ, ਇਹਨਾਂ ਨੂੰ ਪਤਾ ਕਰਦਾ, ਪੁੱਛਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਥੇ ਕੰਮ ਕਰਦੇ ਹੋ?
ਹਾਂਜੀ।
ਭਾਜੀ, ਆ ਦਰਵਾਜ਼ਾ ਬੰਦ ਹੈ, ਕਿਤੇ ਗਏ ਆ ਵੇ?
ਇਹ 6-7 ਮਹੀਨੇ ਹੋ ਗਏ ਭਾਜੀ ਦਰਵਾਜ਼ੇ ਬੰਦ ਹੋਏ ਨੂੰ, ਤਾਲਾ ਲੱਗਾ ਵਾ।
ਅੱਛਾ।
ਇਹ ਪਤਾ ਨਹੀਂ ਕਿੱਥੇ ਗਏ, ਇਹ ਨਹੀਂ ਸਾਨੂੰ ਪਤਾ।
ਅੱਛਾ।
ਹਾਂਜੀ।
ਭਾਜੀ, ਫਿਰ ਵੀ ਵੇਖਿਆ ਕਦੀ ਆਉਂਦੇ ਜਾਂਦੇ ਵੇਖੇ ਹੋਣਗੇ ਕਿਤੇ ਇੱਥੇ?
ਪਤਾ ਨਹੀਂ ਭਾਜੀ, ਅਸੀਂ ਤਾਂ ਕੰਮ ਕਰਨ ਵਾਲੇ ਹਾਂ, ਸਾਨੂੰ ਤਾਂ ਪਤਾ, ਅਸੀਂ ਧਿਆਨ ਨਹੀਂ ਦਿੱਤਾ ਕਦੀ, ਸਾਨੂੰ ਤਾਂ ਪਤਾ ਹੀ ਨਹੀਂ।
ਮਤਲਬ ਕਿ ਬੰਦ ਹੀ ਆ ਨਾ ਦਰਵਾਜ਼ਾ ਵਾਹਵਾ ਚਿਰ ਦਾ ਹੀ।
ਬੰਦ ਹੀ ਰਹਿੰਦਾ ਵਾ।
ਇਹ ਤੇ ਕਹਿੰਦੇ ਨਹੀਂ ਆ, ਦਰਵਾਜ਼ਾ ਬੰਦ ਬੜੇ ਚਿਰ ਦਾ ਇੱਥੇ। ਕਿੱਥੇ ਗਏ?
ਉਹ ਕਿੱਥੇ ਗਏ ਦੀਦੀ ਹੁਣੀ ਫਿਰ?
ਪਤਾ ਨਹੀਂ।
ਰਣਜੀਤ, ਕਿੱਥੇ ਗਏ ਹੋਣਗੇ?
ਹਾਂ। ਯਾਰ, ਮੈਨੂੰ ਤਾਂ ਕੁਝ ਹੋਰ ਲੱਗਦਾ ਵਾ।
ਇੰਨਾ ਟਾਈਮ ਹੋ ਗਿਆ, ਸਾਡੇ ਨਾਲ ਵੀ ਗੱਲ ਨਹੀਂ ਹੋਈ।
ਮੈਂ ਵੀ ਕਦੀ ਫੋਨ ਨਹੀਂ ਕੀਤਾ, ਪਤਾ ਨਹੀਂ ਕਿੱਥੇ ਰਹਿੰਦੇ, ਕਿੱਥੇ ਚਲ ਗਏ।
ਅਸੀਂ ਤੇ ਆਪਣੀਆਂ ਮੁਸੀਬਤਾਂ 'ਚ ਫਸੇ ਪਏ, ਕਿਸੇ ਦਾ ਹਾਲ ਕੀ ਪੁੱਛੀਏ।
ਕੀ ਪਤਾ ਵਿਚਾਰੇ ਆਪਣੇ ਤੋਂ ਵੱਧ ਮੁਸੀਬਤਾਂ ਵਿੱਚ ਹੋਣ। ਜਿਹੜੇ ਹਿਸਾਬ ਨਾਲ ਭਾਜੀ ਕਹਿੰਦੇ ਆ, ਇਹਨਾਂ ਨੂੰ 6-7 ਮਹੀਨੇ ਹੋ ਗਏ ਇੱਥੇ ਬੰਦ ਹੋਏ ਨੂੰ।
ਰਣਜੀਤ, ਕਿਤੇ ਇਹਨਾਂ ਦੀ ਹੋਰ ਤੇ ਨਹੀਂ ਕੰਡੀਸ਼ਨ ਮਾੜੀ ਹੋ ਗਈ ਤੇ ਘਰ ਛੱਡਣਾ ਪੈ ਗਿਆ ਹੋਵੇ ਸ਼ਾਇਦ।
ਹਾਂ।
ਰੱਬ ਨਾ ਕਰੇ ਇਦਾਂ ਕੁਝ ਹੋਵੇ।
ਮੈਂ ਕੀ ਯਾਰ, ਫਿਰ ਜਾ ਕਿੱਥੇ ਸਕਦੇ ਆ?
ਤੇ ਤੈਨੂੰ ਫੋਨ ਲਾ ਕੇ ਪਤਾ ਕਰਨਾ ਪੈਣਾ ਵਾ ਜੇ ਫੋਨ ਚ।
ਦੀਦੀ ਨੇ ਕੋਈ ਫੋਨ ਵੀ ਨਹੀਂ ਕੀਤਾ ਤੁਹਾਨੂੰ? ਕਦੀ ਆਇਆ ਨਹੀਂ ਫੋਨ?
ਮੈਂ ਨਹੀਂ, ਜਦੋਂ ਉਹਨਾਂ ਚੰਗਾ ਵਿਵਹਾਰ ਕੀਤਾ ਤਾਂ ਉਹਨਾਂ ਨੇ ਮੈਨੂੰ ਕੀ ਫੋਨ ਕਰਨਾ ਸੀ?
ਮੈਨੂੰ ਇੱਕ ਦੋ ਵਾਰੀ ਪਹਿਲੇ ਪਹਿਲੇ ਆਇਆ ਵਾ, ਮੈਂ ਚੁੱਕਿਆ ਹੀ ਨਹੀਂ ਕਦੀ।
ਫਿਰ ਕੀ ਕਰੀਏ ਹੁਣ? ਹੁਣ ਤੇ ਫੋਨ ਲਾ ਕੇ ਵੇਖ ਸਕਦੇ ਘਰ ਜਾ ਕੇ। ਹੈਂ, ਚੱਲੀਏ ਫਿਰ?
ਚਲੋ।
ਇੱਥੇ ਖੜਨ ਦਾ ਤਾਂ ਕੋਈ ਫਾਇਦਾ ਨਹੀਂ ਹੋਣਾ।
ਕੀ ਕਰ ਸਕਦੇ ਆ? ਮੰਮੀ ਨਾਲ ਇੱਕ ਦੋ ਵਾਰੀ ਗੱਲ ਹੋਈ ਆ, ਉਸ ਤੋਂ ਬਾਅਦ ਮੰਮੀ ਨੂੰ ਵੀ ਫੋਨ ਨਹੀਂ ਆਇਆ, ਕਿਉਂਕਿ ਮੈਂ ਪਰਸੋਂ ਚੌਥ ਮੰਮੀ ਨੂੰ ਪੁੱਛਿਆ, ਮੰਮੀ ਤੁਹਾਨੂੰ ਦੀਦੀ ਉਹਨਾਂ ਦਾ ਫੋਨ ਨਹੀਂ ਆਇਆ ਕਦੀ? ਫਿਰ ਕਹਿੰਦੇ ਨਾ ਪੁੱਤ, ਹੁਣ ਉਹਦਾ ਵੀ ਨਹੀਂ ਕਦੀ ਆਇਆ ਫੋਨ ਤੇ ਮੈਂ ਵੀ ਨਹੀਂ ਕਦੀ ਕੀਤਾ। ਮੈਂ ਕਿੱਥੇ ਗਏ ਹੋਣ?
ਬੱਚੇ ਆ ਗਏ, ਬੜੀ ਛੇਤੀ ਮੁੜੇ ਆ। ਹਾਂ, ਆ ਗਏ ਪੁੱਤ, ਬੜੀ ਛੇਤੀ ਆਏ ਜੇ।
ਹਾਂਜੀ ਮੰਮੀ, ਆ ਜਾਓ।
ਪੁੱਤ ਦੱਸੋ ਤੇ ਸਹੀ, ਬੜੀ ਛੇਤੀ ਆਏ ਜੇ, ਹੈਂ?
ਮੰਮੀ ਦੱਸੀਏ ਕੀ, ਉਹ ਤੇ ਉੱਥੇ ਹੈਗੇ ਹੀ ਨਹੀਂ ਆ ਦੀਦੀ ਹੁਣੀ।
ਉਹ
ਉੱਥੇ ਤੇ ਗੇਟ ਨੂੰ ਤਾਲਾ ਲੱਗਾ ਏਡਾ ਵੱਡਾ।
ਤਾਲਾ ਲੱਗਾ, ਉਹ ਕਿੱਥੇ ਚਲੇ ਗਏ ਆ?
ਪਤਾ ਨਹੀਂ ਮੰਮੀ।
ਕੀ ਪਤਾ ਮੰਮੀ, ਦੋ ਤਿੰਨ ਵਾਰੀ ਫੋਨ ਤੁਹਾਨੂੰ ਵੀ ਆਇਆ ਸੀ, ਮੈਨੂੰ ਵੀ ਆਇਆ ਸੀ ਦੋ ਵਾਰੀ, ਆਪਾਂ ਗੱਲ ਹੀ ਨਹੀਂ ਕੀਤੀ ਉਹਨਾਂ ਨਾਲ।
ਤੇ ਹੁਣ ਤੁਸੀਂ ਫੋਨ ਲਾ ਕੇ ਵੇਖਿਆ ਨਹੀਂ ਜਦੋਂ ਉੱਥੇ ਗਿਆ ਹੋ?
ਮੈਂ ਵੇਖਿਆ, ਦੋ ਤਿੰਨ ਫੋਨ ਲਾਏ ਮੈਂ।
ਤੇ ਕਿਸੇ ਆਂਢ ਗੁਆਂਢ ਨੂੰ ਪੁੱਛ ਲੈਣਾ ਸੀ ਵੀ ਕਿੱਥੇ ਗਏ ਆ।
ਹੁਣ
ਪੁੱਛਿਆ ਉੱਥੇ ਇੱਕ ਭਾਈ ਨੂੰ, ਉਹ ਕਹਿੰਦਾ ਕਿ ਬੰਦ ਹੈ ਦਰਵਾਜ਼ਾ ਤੇ ਇੱਥੇ ਬੜੇ 5-6 ਮਹੀਨੇ ਹੋ ਗਏ ਆ।
ਤੇ ਪੁੱਤ ਆਪਣੀ ਵੀ ਗਲਤੀ ਨਾ, ਆਪਾਂ ਤੇ ਫੋਨ ਤੇ ਮੁੜ ਕੇ ਗਏ ਨਹੀਂ, ਪੁੱਛਿਆ ਨਹੀਂ ਵੀ ਕਿੱਥੇ ਕੁੜੀ ਆ। ਹੁਣ ਕਿਸ ਤਰ੍ਹਾਂ ਆਪਾਂ ਨੂੰ ਪਤਾ ਲੱਗੂ ਕਿੱਥੇ ਚਲੀ ਗਈ ਆ?
ਮੇਰੀ ਤੇ ਗੱਲ ਹੋਈ ਨੂੰ ਬੜਾ ਚਿਰ ਹੋ ਗਿਆ, ਨਾ ਮੈਨੂੰ ਕਦੀ ਫੋਨ ਆਇਆ ਵਾ ਤੇ ਨਾ ਮੈਂ ਆਪ ਕਦੀ ਕੀਤਾ ਵਾ।
ਮੰਮੀ, ਆਪਣੇ ਝੰਜਟਾਂ 'ਚ ਅਸੀਂ ਇੰਨਾ ਫਸ ਗਏ ਕਿ ਅਸੀਂ ਕਿਸੇ ਵੱਲ ਧਿਆਨ ਹੀ ਨਹੀਂ ਕੀਤਾ। ਮੈਂ ਇੱਕ ਦੋ ਵਾਰੀ ਕਿਹਾ ਵਾ ਕਿ ਦੀਦੀ ਕੋ ਹੋ ਕੇ ਆਈਏ, ਦੀਦੀ ਕੋ ਹੋ ਕੇ ਆਈਏ, ਪਰ ਇਹ ਇੰਨੀ ਟੈਨਸ਼ਨ 'ਚ ਸੀ ਵੀ ਤੁਹਾਨੂੰ ਪਤਾ ਇਹ ਮੰਨਦੇ ਹੀ ਨਹੀਂ ਸੀ।
ਮੇਰੀ ਗੱਲ ਮੇਰੀ ਗੱਲ ਸੁਣੋ, ਤੁਹਾਡੀ ਵੀ ਮੇਰੇ ਨਾਲ ਕਦੀ ਗੱਲ ਨਹੀਂ ਹੋਈ?
ਨਹੀਂ ਪੁੱਤ, ਵਿੱਚ ਵਿੱਚ ਮੇਰੀ ਗੱਲ ਹੁੰਦੀ ਰਹੀ ਆ, ਪਰ ਮੈਨੂੰ ਇੰਨਾ ਥੋੜੀ ਪਤਾ ਵੀ ਉਹ ਇੱਥੋਂ ਛੱਡ ਕੇ ਚਲੇ ਗਏ ਹੋਣਗੇ।
ਅੱਛਾ। ਪਤਾ ਨਹੀਂ ਯਾਰ, ਛੱਡ ਕੇ ਚਲ ਗਏ, ਕੀ ਹਿਸਾਬ ਕਿਤਾਬ ਆ।
ਹੁਣ ਕਿੱਥੇ ਗਏ ਹੋਣਗੇ ਤੇ ਮੈਨੂੰ ਵੀ ਨਹੀਂ ਪਤਾ। ਪੁੱਤ ਆਪਾਂ ਵੀ ਨਾ ਗਏ, ਨਾ ਤੁਸੀਂ ਗਏ, ਨਾ ਮੈਂ ਗਈ। ਉਹਨੂੰ ਆਪਾਂ ਵੇਖਿਆ ਹੀ ਨਹੀਂ ਵੀ ਵਿਮਲ ਕਿੱਥੇ ਆ। ਵੇਖ ਪੁੱਤ, ਜਦੋਂ ਤੁਹਾਡੇ ਤੇ ਹੀ ਚੰਗੇ ਦਿਨ, ਤੁਹਾਂ ਵੀ ਨਹੀਂ ਉਹਦਾ ਪਿੱਛਾ ਵੇਖਿਆ ਵੀ ਕਿੱਥੇ ਆ ਤੇ ਕਿੱਥੇ ਕੁੜੀ ਨਹੀਂ। ਹੁਣ ਆਪਣੇ ਤੇ ਤੁਹਾਡੇ ਤੇ ਵੀ ਉਹ ਦਿਨ ਆ ਗਏ ਆ ਤੇ ਹੁਣ ਉਹਨੂੰ ਆਪਾਂ ਲੱਭਣ ਤੁਰ ਪਏ ਆ। ਹੋ ਸਕਦਾ ਪੁੱਤ ਕਿਤੇ ਉੱਥੋਂ ਹੋਰ ਤੇ ਚਲੀ ਗਈ ਹੋਵੇ ਵੀ ਅਸੀਂ ਗਰੀਬ ਆ, ਅਸੀਂ ਕੰਮ ਧੰਦਾ ਕਰਦੇ ਆ ਤੇ ਕਿਤੇ ਮੇਰਾ ਭਰਾ ਭਰਜਾਈ ਸਾਨੂੰ ਵੇਖਣਗੇ ਤੇ ਉਹਨਾਂ ਨੂੰ ਸ਼ਰਮ ਆਊਗੀ।
ਸਹੀ ਗੱਲ ਹੈ ਰਣਜੀਤ। ਤੁਹਾਨੂੰ ਪਤਾ ਜਦੋਂ ਗੁਰਪ੍ਰੀਤ ਦੇ ਉਹਦੇ ਘਰ ਵਾਲੇ ਨੇ ਵੇਖਿਆ ਸੀ ਰਾਜੂ ਭਾਜੀ ਨੂੰ, ਤੇ ਉਦੋਂ ਕਿੰਨੀ ਪ੍ਰੋਬਲਮ ਹੋਈ ਸੀ, ਜਦੋਂ ਇੱਧਰ ਵੀ ਉਹਨੇ ਲਾਮਾ ਦੇਣ ਆਇਆ ਸੀ ਸੋਨੂ ਭਾਜੀ।
ਤੇ ਮੈਂ ਕੀ ਕੀਤਾ ਸੀ? ਮੈਂ ਵੀ ਤਾਂ ਉਹੀ ਕੀਤਾ ਸੀ।
ਤੇ ਉਸ ਤੋਂ ਬਾਅਦ ਉਹਨਾਂ ਤੱਕ ਗੱਲ ਅੱਪੜੀ ਸੀ ਇਹ ਸਾਰੀ।
ਹੋ ਸਕਦਾ ਮੰਮੀ ਦੀ ਗੱਲ ਸਹੀ ਹੋਵੇ।
ਤੇ ਕੀ ਪਤਾ ਉਹਨੇ ਉਹ ਗੱਲ ਦੀ ਟੈਨਸ਼ਨ ਨਹੀਂ ਲਾ ਲਈ ਦੀਦੀ ਨੇ। ਕੀ ਪਤਾ ਵਿਚਾਰੀ ਕਿੱਥੇ ਧੱਕੇ ਖਾਂਦੀ ਫਿਰਨ ਡਈ ਆ ਹੁਣ, ਮਕਾਨ ਨਹੀਂ ਬਦਲਿਆ ਜਾਂ ਕਿੱਥੇ ਚਲ ਗਈ ਆ, ਕਿਹੜੀ ਹਾਲਤ 'ਚ ਆ, ਕੁਝ ਵੀ ਨਹੀਂ ਪਤਾ ਸਾਨੂੰ। ਤੇ ਅਸੀਂ ਕਰੀਏ ਕੀ ਹੁਣ?
ਕਿਤੇ ਦੂਰ ਨੇੜੇ ਚਲ ਗਏ ਵੀ ਮੈਂ ਮੱਥੇ ਨਾ ਲੱਗਾ, ਮੈਂ ਇਸ ਤਰ੍ਹਾਂ ਦੀ ਆ।
ਮੰਮੀ, ਉਹਨੇ ਤੁਹਾਡੇ ਨਾਲ ਵੀ ਨਹੀਂ ਗੱਲ ਕੀਤੀ ਕੋਈ ਦੀਦੀ ਨੇ?
ਨਹੀਂ ਪੁੱਤ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਤੇ ਫਿਰ ਹੁਣ ਕੀ ਕਰੀਏ, ਹੁਣ ਕਿੱਦਾਂ ਲੱਭੀਏ ਉਹਨਾਂ ਨੂੰ?
ਤੇ ਕੀ ਪਤਾ ਵਾਂਡੇ ਵੁੰਡੇ ਕਿਤੇ ਗਏ ਹੋਣੇ ਵੀ ਹੋ ਸਕਦਾ ਵਾ, ਪਰ ਉਹਨੇ ਤੇ ਕਹਿਤਾ ਕਿ 6 ਮਹੀਨੇ ਤੋਂ 5 ਮਹੀਨੇ ਤੋਂ ਬੰਦ ਪਿਆ ਵਾ ਮਕਾਨ।
ਫੋਨ ਦੀ ਬੈਲ ਜਾਂਦੀ ਵਿਮਲ ਦੇ, ਮੈਂ ਫੋਨ ਲਾਇਆ ਸੀਗਾ, ਪਰ ਇੰਨਾ ਕਿ ਫੋਨ ਚੱਕਿਆ ਨਹੀਂ ਉਹਨੇ ਮੇਰਾ।
ਵੇਖੋ ਕਿਤੇ ਫੋਨ ਆਇਆ ਤੇ ਨਹੀਂ, ਤੁਸੀਂ ਸਾਇਲੈਂਟ ਲਾਇਆ ਹੋਣਾ।
ਕੀਤਾ ਮੇਰਾ, ਮੇਰੀ ਗੱਲ ਸੁਣ, ਕੀਤਾ ਮੇਰਾ ਫੋਨ ਨਾ ਚੁੱਕਣਾ ਹੋਵੇ। ਮੰਮੀ ਦੇ ਫੋਨ ਤੋਂ ਕਰਾਓ।
ਚਲੋ ਮੈਂ ਕਰਕੇ ਵੇਖ ਲੂੰਗੀ ਚੁੱਕਦੀ ਆ ਕਿ ਨਹੀਂ।
ਚਲੋ ਛੱਡੋ ਮੰਮੀ, ਮੈਂ ਤੇ ਸਵੇਰ ਦਾ ਖਾਧਾ ਵੀ ਕੁਛ ਨਹੀਂ ਆ। ਮੈਂ ਸੋਚਿਆ ਸੀ ਚੱਲ ਅੱਜ ਆਪਣੀ ਭੈਣ ਦੇ ਘਰੇ ਜਾ ਕੇ ਰੋਟੀ ਖਾਊਂਗਾ, ਕਿਉਂਕਿ ਮੈਨੂੰ ਪਤਾ ਨਾ ਜਦੋਂ ਤੱਕ ਮੈਂ ਰੋਟੀ ਮੰਗਣੀ ਸੀ ਨਾ, ਉਹਦੇ ਜਿੰਨੇ ਗਿਲੇ ਸ਼ਿਕਵੇ ਸੀ ਨਾ ਸਾਰੇ ਦੂਰ ਹੋਏ ਨੇ। ਭਾਵੇਂ ਮੇਰੇ ਨਾਲ ਲੜਦੀ, ਪਰ ਪਿਆਰ ਨਾਲ ਲੜਨਾ ਸੀ ਉਹਨੇ, ਪਰ ਉਹਨੂੰ ਖੁਸ਼ੀ ਵੀ ਹੋਣੀ ਮੇਰੇ ਭਰਾ ਨੇ ਰੋਟੀ ਮੰਗੀ ਮੇਰੇ ਤੋਂ।
ਸਹੀ ਗੱਲ ਹੈ ਰਣਜੀਤ, ਮੈਂ ਵੀ ਅੱਜ ਸੋਚਦੀ ਪਈ ਸੀ, ਮੈਂ ਕਿਹਾ ਜਦੋਂ ਮੈਂ ਉਦੋਂ ਗਈ ਸੀ ਨਾ, ਦੀਦੀ ਨੇ ਪਕੌੜੇ ਵੀ ਬਣਾਏ ਸੀ, ਕਿੰਨਾ ਕੁਝ ਬਣਾਇਆ ਸੀ ਮੇਰੇ ਵਾਸਤੇ, ਪਰ ਮੇਰਾ ਨੱਕ ਹੀ ਨਹੀਂ ਠਾਂ ਹੋਇਆ। ਰਣਜੀਤ, ਦੀਦੀ ਕੋਲ ਭਾਵੇਂ ਕੁਛ ਹੁੰਦਾ ਭਾਵੇਂ ਨਾ ਹੁੰਦਾ, ਪਰ ਅਸੀਂ ਜੋ ਮੰਗਦੇ ਨਾ ਕਿ ਸਾਨੂੰ ਬਣਾ ਕੇ ਦਿਓ, ਉਹਨਾਂ ਨੇ ਤੇ ਉਹਨਾਂ ਦੀ ਸੱਸ ਨੇ ਉਹ ਖਵਾਉਣਾ ਹੀ ਖਵਾਉਣਾ ਸੀ ਸਾਨੂੰ, ਭਾਵੇਂ ਜਿੱਥੋਂ ਮਰਜ਼ੀ ਚੀਜ਼ ਪੈਦਾ ਕਰਦੇ। ਤੁਹਾਨੂੰ ਪਤਾ ਜਦੋਂ ਅਸੀਂ ਪਹਿਲੀ ਵਾਰ ਫੇਰਾ ਪਾਉਣ ਗਏ ਸੀ, ਕਿੰਨੇ ਸੋਹਣੇ ਸੋਹਣੇ ਸੂਟ ਦਿੱਤੇ ਸੀ ਮੈਨੂੰ। ਓਨਾ ਸੋਹਣਾ ਤੇ ਗੁਰਪ੍ਰੀਤ ਨੇ ਨਹੀਂ ਸੀ ਦਿੱਤਾ ਜਿੰਨਾ ਦੀਦੀ ਉਹਨਾਂ ਨੇ ਦਿੱਤਾ ਸੀ, ਆਪਣੀ ਹੈਸੀਅਤ ਤੋਂ ਵੱਧ ਕੇ ਦਿੱਤਾ ਸੀ। ਪਰ ਮੇਰੇ ਵਰਗੀ ਪਾਗਲ ਨੂੰ ਕੋਈ ਕਦਰ ਹੀ ਨਹੀਂ ਸੀ ਕਿ ਇਹ ਕੀ ਚੀਜ਼ਾਂ ਨੇ, ਇਹ ਪਿਆਰ ਕੀ ਚੀਜ਼ ਆ, ਇਹ ਗਰੀਬੀ ਅਮੀਰੀ ਕੀ ਚੀਜ਼ ਆ। ਮੈਂ ਤੇ ਆਪਣੀ ਆਕੜ 'ਚ ਫਿਰਦੀ ਸੀ ਕਿ ਮੈਂ ਪਤਾ ਨਹੀਂ ਕੀ ਚੀਜ਼ ਆ।
ਉਹ ਚਲੋ ਛੱਡੋ, ਬਸ ਕਰੋ ਹੁਣ, ਮੇਰੀ ਗੱਲ ਸੁਣੋ। ਬੈਠੀਆਂ ਜੀ, ਮੇਰੀ ਗੱਲ ਸੁਣੋ, ਚੱਲ ਲਿਆ ਕੇ ਦਿਓ ਮੈਨੂੰ ਖਾਣ ਨੂੰ ਕੁਛ, ਭੁੱਖ ਲੱਗੀ ਮੈਨੂੰ, ਮੈਂ ਸਵੇਰ ਦਾ ਕੁਛ ਨਹੀਂ ਜੇ ਖਾਧਾ।
ਪੁੱਤ ਲਿਆਵਾਂ ਕੀ, ਸਾਰਾ ਸਮਾਨ ਘਰ ਦਾ ਮੁੱਕਿਆ ਪਿਆ। ਮੈਂ ਤੇ ਸਗੋਂ ਤੈਨੂੰ ਕਹਿਣਾ ਸੀ, ਆ ਥੋੜੀ ਕੁ ਦਾਲ ਹੈਗੀ ਪੁੱਤ, ਰਾਤੀ ਤੇ ਮੈਂ ਉਹ ਬਣਾ ਲਈ। ਹੁਣ ਤੇ ਪੁੱਤ ਸੌਦਾ ਮੁੱਕਾ, ਸਾਰਾ ਹੀ ਮੁੱਕ ਗਿਆ। ਮੈਂ ਤੈਨੂੰ ਤਾਂ ਨਹੀਂ ਕਿਹਾ ਵੀ ਪੁੱਤ ਤੁਹਾਂ ਸਵੇਰੇ ਭੈਣ ਕੋ ਜਾਣਾ, ਤੇ ਪਹਿਲਾਂ ਤੈਨੂੰ ਮੈਂ ਸੌਦਾ ਸੁਣਾਉਣ ਡਿਆ ਪੈਂਦੀ। ਮੈਂ ਆਖਿਆ ਚੱਲ ਉਧਰ ਦਾ ਸਰ ਜੂਗਾ ਤੇ ਆਪਾਂ ਫਿਰ ਆਪਣਾ ਵੇਖ ਲਾਂਗੇ।
ਤੇ ਨਾ ਮੰਮੀ ਜੀ ਮੈਨੂੰ ਬਾਹਰ ਪਹਿਲਾਂ ਦੱਸ ਦਿੰਦੇ, ਕੱਲ ਦੱਸ ਦਿੰਦੇ ਮੈਨੂੰ, ਮੈਂ ਥੋੜਾ ਬਹੁਤਾ ਸੌਦਾ ਪਾ ਦਿੰਦਾ, ਇੰਨਾ ਤਾਂ ਮੈਂ ਕਰ ਹੀ ਸਕਦਾ ਹਨਾ।
ਪੁੱਤ ਦੱਸਦੀ ਤੈਨੂੰ ਮੈਂ ਕੀ, ਮੈਨੂੰ ਵੀ ਪਤਾ ਸੀ ਤੇਰੇ ਕੋਲ ਉਹਨੇ ਕਿਹਾ ਭੈਣ ਦੇ ਵੱਲ ਜਾਏਗਾ ਕਿ ਮੈਨੂੰ ਸੌਦਾ ਲਿਆ ਕੇ ਦਵਾਂਗਾ।
ਮੰਮੀ ਜੀ, ਜਿਹੜੇ ਪੈਸੇ ਸਾਡੇ ਕੋਲ ਸੀ ਉਹ ਉਦਾਂ ਦੇ ਉਦਾਂ ਹੀ ਪਏ ਆ, ਸਿਰਫ ਕਿਰਾਇਆ ਖਰਚ ਹੋਇਆ ਆ। ਉੱਥੇ ਤੇ ਅਸੀਂ ਕੁਛ ਕੀ ਦੇ ਕੇ ਆਉਣਾ ਸੀ ਜਦ ਘਰੇ ਸਾਨੂੰ ਕੋਈ ਮਿਲਿਆ ਹੀ ਨਹੀਂ।
ਰਣਜੀਤ, ਤੁਹਾਡੇ ਕੋਲੋਂ ਪੈਸੇ ਪਏ ਆ, ਦੇ ਦਿਓ ਮੰਮੀ ਜੀ ਨੂੰ, ਖੰਡ ਪੱਤੀ ਲੈ ਆਉਣ, ਜਾਂ ਤੁਸੀਂ ਖੁਦ ਲਿਆ ਦਿਓ ਫਿਰ।
ਨਹੀਂ ਨਹੀਂ, ਮੰਮੀ ਨੂੰ ਦੇਣਾ, ਮੰਮੀ ਨੂੰ ਲੈ ਆਉਣਗੇ, ਮੈਂ ਜਾਣਾ ਮਾੜਾ ਜਿਹਾ ਕੰਮ ਕਿਤੇ। ਮੈਂ ਉੱਧਰੋਂ ਹੋਵਾਂ, ਨਾਲੇ ਉਹਨੇ ਚਿਰ ਕਰ ਲੈਣ ਤਿਆਰੀ ਥੋੜ੍ਹੀ ਜਿਹੀ ਰੋਟੀ ਪਾਣੀ ਦੀ। ਉਹ ਮੇਰੇ
ਕੀ ਹੋਇਆ ਹੈ?
ਕੀ ਹੋਇਆ ਪੁੱਤ?
ਕੀ ਹੋਇਆ? ਕਿੱਥੇ ਗਏ ਪੈਸੇ?
ਕਿਸਮਤ ਮਾੜੀ, ਉਹ ਗੱਲ ਹੋ ਗਈ ਨਾ, ਲੱਗਦਾ ਜੇਬ 'ਚ ਮੋਬਾਈਲ ਕੱਢਣ ਲੱਗਿਆ ਜਾਂ ਫਿਰ ਉੱਥੇ ਕਿਰਾਇਆ ਕਰੂ ਦੇਣ ਲੱਗੇ ਮੇਰੇ ਕਿਤੇ ਡਿੱਗ ਪਏ ਪੈਸੇ।
ਉਹ ਜਾਓ ਯਾਰ, ਸਾਂਭ ਕੇ ਰੱਖਣੇ ਸੀ। ਉਹ ਤੇ ਪੈਸੇ ਸੀ ਸਾਡੇ ਕੋਲ। ਤੁਹਾਨੂੰ ਪਤਾ ਮੈਂ ਕਦੋਂ ਦੇ ਸਾਂਭੇ ਸੀ ਆ 2-400 ਰੁਪਈਆ, ਤੇ ਮੈਂ ਕਿਹਾ ਚੱਲ ਜਾਣ ਲੱਗਿਆ ਦੇ ਦਿੰਨੀ, ਕਿਤੇ ਲੋੜ ਹੀ ਪੈ ਜਾਂਦੀ ਆਪਾਂ ਨੂੰ। ਹੱਦ ਆ ਤੁਹਾਡੇ ਵਾਲੀ। ਬੰਦਾ ਇੰਨੀ ਲਾਪਰਵਾਹੀ ਤੇ ਨਾ ਵਰਤੇ, ਜਦੋਂ ਪਤਾ ਕਿ ਇਹੋ ਜਿਹੀ ਕੰਡੀਸ਼ਨ ਬਣੀ ਪਈ ਆ ਸਾਡੀ।
ਮੈਂ ਲਾਪਰਵਾਹੀ ਨਹੀਂ ਵਰਤੀ।
ਹੁਣ ਖੰਡ ਪੱਤੀ ਕਿੱਥੋਂ ਲਿਆਉਣੀ ਹੈ? ਚਾਹ ਘੁੱਟ ਪੀਣੀ, ਸਿਰ ਪੀੜ ਮੇਰਾ ਵੀ ਹੋਣ ਡਿਆ ਵਾ। ਤੁਹਾਨੂੰ ਪਤਾ ਵੀ ਹੈ ਵਾ ਕਿ ਚਾਹ ਬਿਨਾਂ ਮੈਂ ਰਹਿ ਨਹੀਂ ਸਕਦੀ। ਮੈਂ ਤੇ ਜਾਣ ਲੱਗਿਆ ਪਹਿਲੇ ਕਹਿਣ ਲੱਗੀ ਸੀ ਮੰਮੀ ਜੀ ਨੂੰ ਕਿ ਘੁੱਟ ਚਾਹ ਬਣਾ ਦਿਓ। ਹੁਣ ਉੱਥੇ ਗਏ, ਉੱਥੇ ਵੀ ਨਹੀਂ ਆਪਾਂ ਬੈਠੇ ਖਲੋਤੇ, ਤੁਹਾਨੂੰ ਪਤਾ ਘਰੇ ਕੋਈ ਨਹੀਂ ਸੀ। ਤੇ ਮੈਂ ਸ਼ੁਕਰ ਕੀਤਾ ਵੀ ਘਰ ਆ ਕੇ ਘੁੱਟ ਚਾਹ ਪੀਨੇ ਆ। ਹੁਣ ਪੈਸੇ ਗਵਾਏ ਜੇ।
ਵੇਖਿਆ ਹੁਣ?
ਪਤਾ ਨਹੀਂ ਤੁਹਾਡਾ ਕੀ ਹਿਸਾਬ ਹੈ।
ਤੁਹਾਨੂੰ 300-400 ਰੁਪਈਏ ਦੀ ਕਦਰ ਹੋ ਗਈ ਵੀ ਕੀ ਪੈਸਾ ਹੁੰਦਾ। ਤੁਹਾਂ ਤੇ ਸ਼ਰਗੁਰਲੇ ਡਾਲੇ, ਉਦੋਂ ਤਾਂ ਤੁਹਾਂ ਅੱਗਾ ਪਿੱਛਾ ਵੇਖਿਆ ਨਹੀਂ। ਇਸ ਤਰ੍ਹਾਂ ਪੁੱਤ ਪਤਾ ਲੱਗਦਾ ਪੈਸਾ ਪੈਸਾ ਕਿਸ ਤਰ੍ਹਾਂ ਇਕੱਠਾ ਕਰੀਦਾ ਤੇ ਕਿਸ ਤਰ੍ਹਾਂ ਹੁਣ ਡਿੱਗੇ ਤੇ ਤੁਹਾਨੂੰ ਕਿੰਨਾ ਦੁੱਖ ਹੋਇਆ। ਨਾ ਭੈਣ ਦੇ ਕੰਮੇ ਆਏ, ਨਾ ਘਰ ਦੇ ਕੰਮੇ ਆਏ।
ਸਹੀ ਗੱਲ ਤੁਹਾਡੀ ਮੰਮੀ, ਮੈਨੂੰ ਹੁਣ ਪਤਾ ਲੱਗਾ ਰੁਪਈਏ ਦੀ ਕੀ ਕੀਮਤ ਹੈ।
ਮੇਰੀ ਗੱਲ ਸੁਣੋ।
ਨਹੀਂ ਤੇ ਮੇਰੇ ਜੇਬ 'ਚ 10-10 ਹਜ਼ਾਰ ਰੁਪਈਆ ਵੀ ਹੁੰਦਾ ਨਾ, ਮੈਂ ਉਹ ਵੀ ਇਦਾਂ ਹੀ ਉਡਾ ਦਿੰਦਾ ਹੁੰਦਾ, ਕਦੀ ਪਰਵਾਹ ਨਹੀਂ ਕੀਤੀ।
ਤੁਹਾਡੀ ਜੇਬ 'ਚ 10-10 ਹਜ਼ਾਰ, ਮੇਰੀ 'ਚ ਤਾਂ ਸਿੱਧਾ 15-15, 20-20 ਹਜ਼ਾਰ ਹੁੰਦਾ ਸੀ। ਮੈਂ ਤੇ ਡਾ ਫੱਕੀਆਂ ਦਿੰਨੀ ਸੀ ਝੂਠ ਸੱਚ ਬੋਲ ਕੇ ਵੀ ਆਹ ਲੈਣ ਦਾ ਤੇ ਉਹ ਲੈਣ ਦਾ ਵਾ।
ਉਹੀ ਮੇਰਾ ਹਿਸਾਬ ਸੀ।
ਜਦੋਂ ਮੇਰੇ ਕੋਲ ਪੈਸਾ ਸੀ, ਮੈਂ ਤਾਂ ਸਾਰਿਆਂ ਨੂੰ ਖਵਾਉਂਦੀ ਰਹੀ। ਮੈਂ ਤੇ ਵੇਖਿਆ ਹੀ ਨਹੀਂ ਕਿ ਪੈਸੇ ਮੇਰੇ ਆ ਤੇ ਕੋਈ ਬਾਹਰ ਦਾ ਖਾਣ ਡਿਆ ਵਾ। ਤੇ ਅੱਜ ਸਾਨੂੰ ਲੋੜ ਪਈ, ਅੱਜ ਸਾਡੀ ਕੋਈ ਬਾਂਹ ਨਹੀਂ ਫੜਨ ਡਿਆ। ਅਸੀਂ ਭੁੱਖੇ ਢਿੱਡ ਬੈਠੇ ਹਾਂ। ਸੌਦੇ ਨੂੰ ਵੀ ਤਰਸਣ ਡਏ ਹਾਂ। ਰੋਟੀ ਪਾਣੀ ਵੀ ਨਹੀਂ ਪੱਕਣ ਡਿਆ ਘਰੇ। ਉਧਰੋਂ ਦੀਦੀ ਦੀ ਟੈਨਸ਼ਨ ਲੱਗੀ ਆ ਕਿ ਉਹ ਕਿੱਥੇ ਗਏ ਨੇ। ਮੰਮੀ ਜੀ, ਤੁਸੀਂ ਫੋਨ ਲਾ ਕੇ ਵੇਖੋ ਇੱਕ ਵਾਰੀ ਹੁਣ।
ਕੋਈ ਨਹੀਂ ਪੁੱਤ, ਲਾਉਣੀ ਆ ਮੈਂ।
ਤੇ ਜੇ ਤੁਹਾਡੀ ਗੱਲ ਹੋਏਗੀ ਤੇ ਮੇਰੇ ਨਾਲ ਗੱਲ ਜ਼ਰੂਰ ਕਰਾਇਓ।
ਠੀਕ ਹੈ।
ਚਲੋ ਕੋਈ ਨਹੀਂ।
ਰਣਜੀਤ, ਤੁਸੀਂ ਕਿਸੇ ਨੂੰ 2-400 ਰੁਪਈਆ ਉਧਾਰਾ ਪੁੱਛੋ ਤੇ ਖੰਡ ਪੱਤੀ ਤੇ ਲਿਆਓ ਘਰੇ। ਸਿਰ ਪਾਟਣ ਡਿਆ ਵਾ।
ਮੈਂ ਕਰਦਾ ਕੁਛ, ਮੈਂ ਕੁਛ ਨਾ ਕੁਛ ਕਰਦਾ ਵਾਂ, ਭੁੱਖੇ ਥੋੜੀ ਰਹਿਣਾ ਵਾ।
ਮੈਂ ਵੀ ਕੁਝ ਕਰਦੀ ਆ।
ਉਹ ਤਾਂ ਗੱਲ ਸਹੀ ਹੈ ਮੰਮੀ, ਪੈਸੇ ਦਾ ਇੰਤਜ਼ਾਮ ਜਦੋਂ ਹੋਊਗਾ ਹੋਊਗਾ। ਮੈਨੂੰ ਤਾਂ ਹੁਣ ਭੁੱਖ ਬੜੀ ਲੱਗੀ, ਮੈਂ ਹੁਣ ਕੀ ਕਰਾਂ? ਮੈਂ ਤਾਂ ਸਵੇਰ ਦਾ ਕੁਝ ਨਹੀਂ ਖਾਧਾ।
ਕੋਈ ਨਹੀਂ ਪੁੱਤ, ਮੈਂ ਕੁਛ ਕਰਦੀ ਆ। ਆ ਮੈਂ ਅੱਗੇ ਵੇਖੇ ਹੀ ਨਿਆਣੇ ਲੰਗਰ ਲਈ ਜਾਂਦੇ, ਇੱਥੇ ਆਪਣੇ ਲਾਗੇ ਲੰਗਰ ਲੱਗਾ, ਮੈਂ ਉੱਥੋਂ ਲਿਆਉਣੀ ਆ। ਤੂੰ ਕਿਉਂ ਭੁੱਖਾ ਰਹਿਣਾ? ਮੈਂ ਜਾਨੀ ਆ, ਤੂੰ ਬਹਿ, ਲਿਆਉਣੀ ਆ ਮੈਂ।
ਰੱਬਾ, ਕਿਹੋ ਜਿਹੇ ਹਾਲਾਤ ਕਰ ਦਿੱਤੇ ਮੇਰੇ। ਮੈਂ ਲੰਗਰ ਦੇ ਵਿੱਚ ਕੁਝ ਪਾਉਣ ਜੋਗਾ ਨਹੀਂ ਆ, ਪਰ ਫਿਰ ਵੀ ਲੰਗਰ ਖਾਣ ਲੱਗਾ।
ਬੈਲ ਤੇ ਜਾਂਦੀ ਆ, ਪਤਾ ਨਹੀਂ ਚੁੱਕਦੀ ਨਹੀਂ ਪਈ, ਕੀ ਕਰੀ ਜਾਂਦੀ ਆ। ਕੁਝ ਦੱਸਦੀ ਤਾਂ ਸਹੀ ਮੈਨੂੰ ਕਿ ਇਹਨੇ ਅੱਜ ਆਉਣਾ ਮੇਰੇ ਕੋਲ ਕਿ ਨਹੀਂ। ਘਰੇ ਇੰਨੀ ਮਾੜੀ ਹਾਲਤ ਚੱਲਦੀ ਪਈ ਆ, ਨਹੀਂ ਫੋਨ ਹੀ ਕੱਟੀ ਜਾਣ ਡਈ ਆ। ਘਰੇ ਤਾਂ ਸੌਦਾ ਵੀ ਮੁੱਕ ਗਿਆ ਸਾਰਾ। ਮੇਰੇ ਕੋ ਆਹ ਹਾਲਤ ਨਹੀਂ ਵੇਖੀ ਜਾਂਦੀ ਸਾਰੇ ਜੀਆਂ ਦੀ। ਕਿਤੇ ਨਾ ਕਿਤੇ ਇਹ ਸਭ ਦੀ ਜ਼ਿੰਮੇਵਾਰ ਮੈਂ ਹੀ ਆ। ਇੱਕ ਤੇ ਮੈਨੂੰ ਦੀਦੀ ਦੀ ਟੈਨਸ਼ਨ ਲੱਗ ਗਈ ਆ ਕਿ ਪਤਾ ਨਹੀਂ ਕਿੱਥੇ ਚਲ ਗਏ ਆ, ਕਿਹੜੇ ਹਾਲਾਤਾਂ 'ਚ ਹੋਣਗੇ। ਅਸੀਂ ਤੇ ਆਪਣੇ ਹਾਲਾਤਾਂ 'ਚ ਲੱਗੇ ਰਹੇ ਕਿ ਸਾਡੇ ਦਿਨ ਖਰਾਬ ਚੱਲਣ ਡੇ ਆ। ਉਹਨਾਂ ਵਿਚਾਰਿਆਂ ਦਾ ਕੁਝ ਪਤਾ ਹੀ ਨਹੀਂ ਕਿ ਉਹ ਕਿਹੜੀ ਹਾਲਤ 'ਚ ਨੇ।
ਹਾਂ ਸ਼ਮੀ, ਤੂੰ ਕਿਹਨੂੰ ਫੋਨ ਲਾਉਂਦੀ ਆ?
ਨਹੀਂ, ਕਿਸੇ ਨੂੰ ਨਹੀਂ ਲਾਉਣ ਡਈ ਮੈਂ ਤੇ ਆਪਣੀ ਸਹੇਲੀ ਨੂੰ ਕਰਦੀ ਪਈ ਸੀ, ਮੈਨੂੰ ਕੰਮ ਸੀ ਥੋੜਾ।
ਕੀ ਕੰਮ ਹੀ ਹੁਣ ਤੈਨੂੰ?
ਮੇਰੀ ਗੱਲ ਸੁਣੋ, ਤੁਸੀਂ ਜਾ ਕੇ ਪੈਸੇ ਲਿਆਓ ਕਿਸੇ ਕੋ ਫੜ ਕੇ ਤੇ ਫਿਰ ਆਪਾਂ ਚਾਹ ਪਾਣੀ ਬਣਾਈਏ। ਖੰਡ ਪੱਤੀ ਲਈ ਆਇਓ ਆਉਂਦੇ, ਠੀਕ ਹੈ? ਤੇ ਥੋੜਾ ਜਿਹਾ ਆਟਾ ਲਈ ਆਇਓ, ਰੋਟੀ ਪੱਕਣੀ ਰਾਤ ਨੂੰ।
ਕੋਈ ਨੀ, ਮੈਂ ਕਰਦਾ ਇੰਤਜ਼ਾਮ ਕੋਈ ਨਾ ਕੋਈ।
ਮੇਰੀ ਗੱਲ ਸੁਣੋ।
ਹੂੰ।
ਵੇਖ ਲਓ, ਬੰਦਾ ਕਿੰਨਾ ਕੁਝ ਗਲਤ ਕਰ ਬਹਿੰਦਾ ਵਾ। ਅਸੀਂ ਵੀ ਬਹੁਤ ਗਲਤ ਕੀਤਾ ਗੁਰਪ੍ਰੀਤ ਦੇ ਮਗਰ ਲੱਗ ਕੇ, ਪਰ ਅੱਜ ਅਸੀਂ ਸਹੀ ਕਰਨਾ ਚਾਹਿਆ, ਪਰ ਲੱਗਦਾ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੈ। ਸਾਨੂੰ ਘਰੇ ਹੀ ਨਹੀਂ ਮਿਲੇ ਦੀਦੀ ਹੁਣੀ। ਕੀ ਬੀਤੀ ਹੋਗੀ ਨਾ ਉਹਨਾਂ ਦੇ ਉਸ ਟਾਈਮ। ਅਗਲਾ ਤੇ ਆਪਣੇ ਹਾਲਾਤਾਂ ਨਾਲ ਲੜਨ ਡਿਆ ਸੀ, ਮਿਹਨਤ ਕਰਨ ਡਿਆ ਸੀ, ਤੇ ਆਪਾਂ ਮੂੰਹ ਪਾੜ ਕੇ ਸਾਰਾ ਕੁਝ ਕਹਿ ਦਿੱਤਾ ਉਹਨਾਂ ਨੂੰ, ਉਹ ਵੀ ਉਹਦੇ ਮਗਰ ਲੱਗ ਕੇ ਜਿਹਨੇ ਅੱਜ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ। ਰਣਜੀਤ, ਇੱਕ ਵਾਰ ਨਹੀਂ ਸੋਚਿਆ। ਵੇਖ ਲਓ, ਉਧਾਰੇ ਪੈਸੇ ਵੀ ਮੰਗੇ, ਫਿਰ ਵੀ ਨਹੀਂ ਉਹਨੇ ਦਿੱਤੇ। ਤੇ ਜੇ ਉਹਨਾਂ ਦੀ ਜਗ੍ਹਾ ਵਿਮਲ ਦੀਦੀ ਹੁੰਦੀ, ਉਹਦੇ ਕੋਲ ਜਿੰਨੇ ਹੁੰਦੇ ਨਾ, ਉਹਨੇ ਤੁਹਾਡੇ ਹੱਥ ਤੇ ਰੱਖ ਦੇਣੇ ਸੀ ਕੱਢ ਕੇ ਕਿ ਲੈ ਰਣਜੀਤ, ਤੂੰ ਆਪਣਾ ਸਾਰ ਲਾ। ਮੈਨੂੰ ਇੰਨਾ ਮਾਣ ਹੈਗਾ ਉਹਦੇ ਤੇ। ਬਸ ਅਸੀਂ ਸਮਝ ਨਹੀਂ ਪਾਏ ਦੋਵਾਂ ਨੂੰ, ਦੀਦੀ ਭਾਜੀ ਨੂੰ। ਜਿੰਨਾ ਚਿਰ ਫੋਨ ਨਹੀਂ ਚੁੱਕਦੇ, ਮੇਰੀ ਤੇ ਜਾਨ ਅਟਕੀ ਪਈ ਆ ਵੀ ਹੈਗੇ ਕਿੱਥੇ ਆ।
ਕੋਈ ਗੱਲ ਨਹੀਂ, ਮੈਂ ਕਰਦਾ ਪੈਸੇ ਦਾ ਇੰਤਜ਼ਾਮ। ਤੂੰ ਵੇਖ, ਟਰਾਈ ਕਰ ਫੋਨ ਨੂੰ ਲਾਈ ਚੱਲੇ, ਠੀਕ ਆ? ਜਾਂ ਫਿਰ ਮੰਮੀ ਤੋਂ ਵੀ ਕਰਵਾ ਗੱਲ। ਮੰਮੀ ਦਾ ਫੋਨ ਕਿਤੇ ਚੁੱਕ ਲੈਣ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਜਾਓ ਤੁਸੀਂ ਥੋੜਾ ਬਹੁਤ ਸੌਦਾ ਲੈ ਕੇ ਆਓ ਕਿਸੇ ਕੋਲ ਪੈਸੇ ਲੈ ਕੇ।
ਹਾਂ ਠੀਕ ਆ, ਮੈਂ ਜਾਂਦਾ।
ਤੁਹਾਨੂੰ ਤੇ ਹੌਸਲਾ ਦੇ ਦਿੰਨੀ, ਪਰ ਆਪ ਟੁੱਟ ਕੇ ਚੂਰ ਹੋਈ ਪਈ ਹੈ। ਜਿੰਨਾ ਚਿਰ ਕੋਈ ਹੱਲ ਨਹੀਂ ਨਿਕਲਦਾ। ਤੇ ਫੋਨ ਆ ਵੀ ਨਹੀਂ ਚੁੱਕਦੀ ਪਈ, ਪਤਾ ਨਹੀਂ ਕਿੱਥੇ ਚਲ ਗਈ ਆ। ਮੈਨੂੰ ਦੱਸੇ ਤਾਂ ਸਹੀ ਕੋਈ ਗੱਲ ਬਣੀ ਕਿ ਨਹੀਂ ਬਣੀ।
ਘਰ ਦੇ ਹਾਲਾਤ ਤੇ ਦਿਨੋਂ ਦਿਨ ਖਰਾਬ ਹੀ ਹੋਈ ਜਾਣ ਡੇ ਆ। ਬਹੁਤ ਟੈਨਸ਼ਨ ਚ ਆਉਣ ਡਿਆ ਦਿਮਾਗ। ਮੰਮੀ ਜੀ ਨੇ ਵੀ ਅੰਦਰੇ ਅੰਦਰ ਟੈਨਸ਼ਨ ਲਾਈ ਆ। ਜਦੋਂ ਮੈਂ ਜਾਂਦੀ ਉਦੋਂ ਹੱਸਣ ਖੇਡਣ ਲੱਗ ਪੈਂਦੇ ਆ, ਜਿੱਦਾਂ ਕੋਈ ਟੈਨਸ਼ਨ ਹੀ ਨਾ ਹੋਵੇ।